ਜੇ ਨਾ ਪਟਣੇ ਆਉਂਦੇ ਗੁਜਰੀ ਦੇ ਦਲਾਰੇ, ਸਾਡੇ ਦੁੱਖੜੇ ਕੌਣ ਬਣਾਉਂਦਾ ਕਲਗੀ ਵਾਲੜਿਆ? ਜੇ ਅਵਤਾਰ ਧਾਰ ਕੇ ਤੂੰ ਨਾ ਜੱਗ ਤੇ ਆਉਂਦਾ, ਭਗਤੀ ਦੁਨੀਆ ਅੰਦਰ ਕਦੇ ਵੀ ਸ਼ਕਤੀ ਬਣਦੀ ਨਾ, ਜੇ ਨਾ ਸਾਧਾਂ ਦੇ ਹੱਥ ਤੂੰ ਤਲਵਾਰ ਫੜਾਉਂਦਾ। ਅੱਜ ਨੂੰ ਮਰ ਮੁੱਕ ਜਾਂਦੀ ਅਣਖ ਪੰਜਾਬੀ ਸ਼ੇਰਾਂ ਦੀ, ਜੇ ਨਾ ਤਿੱਖੀਆਂ ਤੇਗਾਂ ਉੱਤੇ ਨਾਚ ਨਚਾਉਂਦਾ। ਤੇ ਛੋਟੇ ਸਾਹਿਬਜ਼ਾਦਿਆਂ ਦਾ ਨੂਰਾ ਮਾਈ ਦੱਸਦਾ, ਮਹਾਰਾਜ ਕਹਿੰਦੇ ਨਾ ਨਿੱਕਿਆਂ ਢੋਲ ਸਿਪਾਹੀਆਂ ਨੇ ਮੇਰੀ ਰੱਖ ਲਈ ਸਰਦਾਰੀ ਏ, ਪਰ ਇਹਨਾਂ ਬੱਚਿਆਂ ਨਾਲੋਂ ਸੱਚ ਸਮਝੋ ਇਹ ਸਿੱਖੀ ਮੈਨੂੰ ਪਿਆਰੀ ਏ। ਆਰੇ ਸਿਰਾਂ ਤੇ ਦੱਸੋ ਕਿੱਥੇ ਫਿਰਿਆ, ਦੇਗਾਂ ਵਿੱਚ ਦੱਸੋ ਕਿੱਥੇ ਕੜਿਆ, ਜੰਡਾਂ ਨਾਲ ਵੱਜ ਕੇ ਦੱਸੋ ਕਿੱਥੇ ਸੜਿਆ, ਐ ਦੁਫਾੜ ਕਿੱਥੇ ਹੋਇਆ, ਖੱਲਾਂ ਕਿੱਥੇ ਲਾਈਆਂ, ਬੰਦ ਬੰਦ ਕਿੱਥੇ ਕੱਟੇ ਗਏ, ਖੋਪੜੀਆਂ ਕਿੱਥੇ ਲੱਥੀਆਂ।
ਸ਼ਹੀਦਾਂ ਦੇ ਦਿਨ ਚੱਲਦੇ ਆ, ਉਧਰ ਦਲੇਰ ਕੌਰ ਖਾਲਸਾ ਜੀ ਦਾ ਵਿਵਾਦ ਖੜਾ ਹੋ ਗਿਆ ਸੀ।
ਵੈਸੇ ਨਿਬੜ ਗਿਆ ਉਹ, ਤੁਸੀਂ ਦੇਖੀ ਲਾਉਣਾ ਸਿੰਘ ਉਹਨਾਂ ਦੇ ਘਰ ਚਲੇ ਗਏ ਆ, ਪਰ ਉਹ ਨਹੀਂ ਸੀ ਹੋਣਾ ਚਾਹੀਦਾ। ਜੇ ਉਹਨਾਂ ਨੂੰ ਵੀ ਕਿਸੇ ਨੇ ਕੋਈ ਗਲਤ ਬੋਲਿਆ, ਉਹਨੂੰ ਵੀ ਨਹੀਂ ਸੀ ਏਦਾਂ ਬਾਅਦ ਚ ਗੱਲ ਕਰ ਲੈਂਦੇ। ਇਹ ਥੋੜ੍ਹਾ ਵੀ ਉਹ ਸਟੇਜ ਤੇ ਬੋਲ ਰਿਹਾ ਤੇ ਤੁਸੀਂ ਉੱਥੇ ਬੋਲਣ ਲੱਗ ਜਾਓ, ਉਹ ਨਹੀਂ ਸੀ ਉਦੋਂ ਕਰਨਾ, ਬਾਅਦ ਚ ਕਰ ਲੈਂਦੇ। ਤੇ ਸਾਹਿਬ ਬਾਬਾ ਫਤਿਹ ਸਿੰਘ ਜੀ, ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਆਪਾਂ ਕਹਿੰਦੇ ਹਾਂ ਨਿੱਕੀਆਂ ਜਿੰਦਾਂ, ਪਰ ਮੈਂ ਉਹ ਉਲਟਾ ਕਹਿੰਦਾ, ਮੈਂ ਕਹਿੰਦਾ ਵੱਡੀਆਂ ਜਿੰਦਾਂ ਤੇ ਵੱਡੇ ਸਾਕੇ। ਬਾਬੇ ਮੋਤੀ ਰਾਮ ਦਾ ਪੁੱਤ ਚੌਂ ਸਾਲਾਂ ਦਾ ਸੀ, ਕੋਹਲੂ ਚ ਪੀੜਿਆ ਗਿਆ, ਉਹਨੂੰ ਲਾਲਚ ਦਿੱਤੇ, ਉਹ ਕਹਿੰਦਾ ਨਹੀਂ, ਐਂ ਹੀ ਉਂਗਲੀ ਕੀਤੀ ਵੀ ਉੱਥੇ ਮੈਨੂੰ ਵੀ ਪੀੜੋ ਜਿੱਥੇ ਮੇਰਾ ਪਿਓ, ਮਾਂ, ਭੈਣ, ਭਾਈ ਸਾਰੇ ਪੀੜਦੇ। ਇਸ ਕੁਰਬਾਨੀ ਨੇ ਉਹ ਸੱਤਾਂ ਪੀੜ੍ਹੀਆਂ ਦੀ ਹਕੂਮਤ ਪੁੱਟੀ, ਪਰ ਇਹ ਸੱਤ ਪੀੜ੍ਹੀਆਂ ਦੀ ਹਕੂਮਤ ਪੁੱਟਣ ਲਈ ਸੱਤ ਸੀਸ ਦੇਣੇ ਪਏ ਮਹਾਰਾਜ ਨੂੰ। ਅਸੀਂ ਬਹਿਰੂਪੀਏ ਤਾਂ ਨਹੀਂ ਬਣਦੇ ਜਾਂਦੇ ਕਿ ਸਿੱਖੀ ਸਾਡੇ ਪੱਲੇ ਹੈਗੀ ਆ? ਸਿੱਖੀ ਸਿਦਕ ਦੀ ਆ, ਸਿੱਖੀ ਭੇਖ ਰੇਖ ਦੀ ਨਹੀਂ। ਕੀ ਅਸੀਂ ਸਾਹਿਬਜ਼ਾਦਿਆਂ ਨੂੰ ਪਿਆਰ ਦੇਣ ਲਈ ਸੱਚਮੁੱਚ ਜਾਂਦੇ ਹਾਂ? ਕੀ ਅਸੀਂ ਉਹ ਪੋਲਿਊਸ਼ਨ ਹੀ ਤਾਂ ਨਹੀਂ ਪੈਦਾ ਕਰਦੇ, ਕਿਤੇ ਪਟਾਕੇ ਚਲਾ ਕੇ, ਕਿਤੇ ਅੱਗਾਂ ਲਾ ਕੇ, ਕਿਤੇ ਸਾਊਂਡ। ਮੈਂ ਦੇਖੇ ਨਿੱਕੇ ਨਿੱਕੇ ਬੱਚੇ ਨੰਗੇ ਨੰਗੇ ਪੈਰੀ, ਬਹੁਤ ਬਹੁਤ ਉਹ ਉਹ ਅਸਲੀ ਅਸਲੀ ਖੇਡ।
ਹਾਂ, ਬਹੁਤ ਸ਼ਰਧਾ ਹੈ, ਤੁਸੀਂ ਦੇਖ ਰਹੇ ਹੋ ਬਾਹਰ।
ਪੈਰਾਂ 'ਚ ਜੋੜੇ ਨਹੀਂ ਤੇ ਮਾਈਆਂ ਉਹਨਾਂ ਨੂੰ ਸਜਾ ਕੇ ਲੈ ਕੇ ਜਾ ਰਹੀਆਂ। ਕੋਈ ਤਾਰੇ ਗਿਣ ਸਕਦਾ ਜਿੰਨੀਆਂ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਜ਼ੁਲਮ ਦੇ ਖਿਲਾਫ ਲੜੇ? ਇੰਨੀਆਂ ਤਾਂ ਕਿਤੇ ਵੀ ਹੈ ਨਹੀਂ ਗਿਆ, ਕਿਤੇ ਵੀ ਹੈ ਨਹੀਂ ਗਿਆ। ਕਿਸੇ ਦਾ ਇੱਕ ਆ, ਕਿਸੇ 'ਚ ਪੰਜ, ਸੱਤ, ਦਸ, ਵੀਹ, ਪੰਜਾਹ ਹੋਣਗੇ, ਪਰ ਸੱਚ ਲਈ ਇੰਨੀਆਂ ਕੁਰਬਾਨੀਆਂ। ਬਾਬੇ ਫਤਿਹ ਸਿੰਘ ਤੋਂ ਬਾਅਦ ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਬੱਚਾ ਵੀ ਛੋਟਾ ਜਿਹਾ ਸੀ, ਅਜੈ ਸਿੰਘ, ਚਾਰ ਸਾਲ ਪੂਰੇ, ਉਹਦੇ ਛੋਟੀ ਉਮਰ ਹੀ ਸੀ। ਕੱਢ ਕੇ ਆਪਣਾ ਦਿਲ ਉਹਦੇ ਪਿਓ ਦੇ ਮੂੰਹ 'ਚ ਪਾਇਆ, ਕਹਿੰਦਾ ਕਿੱਦਾਂ ਦਾ ਲੱਗਾ? ਕਹਿੰਦਾ ਉਦਾਂ ਹੀ ਲੱਗਾ ਜਿੱਦਾਂ ਵਿਆਹ ਵਾਲੇ ਦਿਨ ਸੱਸ ਮੂੰਹ ਮਿੱਠਾ ਕਰਾਉਂਦੀ ਹੈ। ਕਿਤੇ ਇਹੋ ਜਿਹਾ ਇਤਿਹਾਸ ਕਿਤੇ ਵੀ। ਫਿਰ ਐ ਐਦਾਂ ਨੋਚਿਆ, ਜਮੂਰ ਪਾ ਕੇ ਖਿੱਚਤਾ, ਅੱਖਾਂ ਕੱਢ ਦਿੱਤੀਆਂ।
ਪੋਹ ਦਾ ਮਹੀਨਾ ਹੈ ਤੇ ਇਸ ਮਹੀਨੇ ਦੇ ਵਿੱਚ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਵਿਛੜ ਗਿਆ। ਕਿਲ੍ਹਾ ਆਨੰਦਗੜ੍ਹ ਤੋਂ ਲੈ ਕੇ ਸਰਹੰਦ ਦੀਆਂ ਨੀਹਾਂ ਤੱਕ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹਾਦਤ ਹੋਈ ਹੈ। ਤਰਸੇਮ ਸਿੰਘ ਮੋਰਾਂਵਾਲੀ ਸਾਹਿਬ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸ਼ਹੀਦ ਸਿੰਘਾਂ ਦੇ ਚਰਨਾਂ 'ਚ ਪ੍ਰਣਾਮ।
ਬਾਬਾ ਜੀ, ਜਦੋਂ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਹੈ ਤਾਂ ਗੁਰੂ ਸਾਹਿਬ ਦੇ ਲਾਲਾਂ ਦਾ ਜ਼ਿਕਰ ਆਉਂਦਾ ਹੈ। ਮੈਂ ਕਰੀਬ ਢਾਈ ਤਿੰਨ ਘੰਟੇ ਤੋਂ ਸੁਣ ਰਿਹਾ ਸੀ, ਕਰੀਬ ਪੰਜ ਤੋਂ ਸੱਤ ਵਾਰ ਤੁਸੀਂ ਭਾਵੁਕ ਹੋਏ ਪੂਰੇ ਢਾਡੀ ਦਰਬਾਰ ਦੇ ਵਿੱਚ।
ਇਹ ਇਹ ਸਾਕਾ ਹੀ ਐਸਾ ਵੀਰਾ, ਇਹ ਪ੍ਰਸੰਗ ਹੀ ਐਸਾ। ਪਰ ਇਹ ਕਿਹਾ, ਇਹ ਇਹਦਾ ਮਤਲਬ ਇਹ ਨਹੀਂ ਜੇ ਅਸੀਂ ਵੈਰਾਗੀ ਹੋ ਗਏ ਆ ਜਾਂ ਅੱਖਾਂ ਭਰ ਗਈਆਂ ਵੀ ਸਾਡੇ 'ਚ ਕੋਈ ਨਮੋਸ਼ੀ ਆ ਗਈ, ਹਾਈ ਕੜਪ ਕਰਨ ਲੱਗੇ, ਉਹ ਨਹੀਂ ਗਾ। ਇਹ ਵੈਰਾਗ ਤੇ ਬਹੁਤ ਵੱਡੀ ਪ੍ਰਾਪਤੀ ਆ ਮਹਾਰਾਜ ਦਰ ਦੀ, ਇਹ ਤੋਂ ਬਾਅਦ ਹੀ ਪਰਮੇਸ਼ਰ ਦੀ ਪ੍ਰਾਪਤੀ ਆ। ਵੈਰਾਗ ਤੋਂ ਬਿਨਾ, ਬੋਹ ਤੋਂ ਬਿਨਾ ਵੈਰਾਗ ਨਹੀਂ। ਰਾਗਵੇ ਨਾ ਰਾਗ ਖੁਆਰ। ਹਾਂਜੀ, ਪੁੱਤਰ ਜੇਡ ਚਿਰਾਗ ਨਹੀਂ ਜਗਦਾ ਜਿਸ ਦੇ ਦਵਾਰ। ਇਹ ਸਿਆਣਿਆਂ ਦੇ ਕੌਲ ਆ। ਤੇ ਸਾਹਿਬ ਬਾਬਾ ਫਤਿਹ ਸਿੰਘ ਜੀ, ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਆਪਾਂ ਕਹਿੰਦੇ ਆ ਨਿੱਕੀਆਂ ਜਿੰਦਾਂ, ਪਰ ਮੈਂ ਉਹ ਉਲਟਾ ਕਹਿੰਦਾ, ਮੈਂ ਕਹਿੰਦਾ ਵੱਡੀਆਂ ਜਿੰਦਾਂ ਤੇ ਵੱਡੇ ਸਾਕੇ। ਨਾ ਐਡਾ ਵੱਡਾ ਸਾਕਾ, ਨਾ ਏਡੀਆਂ ਵੱਡੀਆਂ ਜਿੰਦਾਂ। ਉਮਰਾਂ 'ਚ ਕੀ ਰੱਖਿਆ, ਉਮਰਾਂ ਤੇ ਉਹਨੇ ਐਸੀ ਸਪਿਰਿਟ ਭਰ ਦਿੱਤੀ। ਨਰੈਣਾ ਬਾਬੇ ਮੋਤੀ ਰਾਮ ਦਾ ਪੁੱਤ ਚੌਂ ਸਾਲਾਂ ਦਾ ਸੀ, ਕੋਹਲੂ 'ਚ ਪੀੜਿਆ ਗਿਆ, ਉਹਨੂੰ ਲਾਲਚ ਦਿੱਤੇ, ਉਹ ਕਹਿੰਦਾ ਨਹੀਂ, ਐਂ ਹੀ ਉਂਗਲੀ ਕੀਤੀ ਵੀ ਉੱਥੇ ਮੈਨੂੰ ਵੀ ਪੀੜੋ ਜਿੱਥੇ ਮੇਰਾ ਪਿਓ, ਮਾਂ, ਭੈਣ ਭਾਈ ਸਾਰੇ ਪੀੜਦੇ। ਬਹੁਤ ਵੱਡੀਆਂ ਕੁਰਬਾਨੀਆਂ। ਇਹ ਜਿਹੜਾ ਨਾ ਇਹ ਸਾਕਾ, ਇਹ ਜੋ ਕਹਿਰ ਢੱਠਾ, ਪਰ ਇਸ ਇਸ ਕੁਰਬਾਨੀ ਨੇ ਉਹ ਸੱਤਾਂ ਪੀੜ੍ਹੀਆਂ ਦੀ ਹਕੂਮਤ ਪੁੱਟੀ। ਪਰ ਇਹ ਸੱਤ ਪੀੜ੍ਹੀਆਂ ਦੀ ਹਕੂਮਤ ਪੁੱਟਣ ਲਈ ਸੱਤ ਸੀਸ ਦੇਣੇ ਪਏ ਮਹਾਰਾਜ ਨੂੰ। ਧੰਨ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ, ਰਿੱਝਦੀ ਦੇਗ ਉਬਲੀ ਸੀਸ ਤੇ ਰੇਤ ਪਈ, ਕਿੱਡੀ ਕੁਰਬਾਨੀ। ਗੁਰੂ ਤੇਗ ਬਹਾਦਰ ਸਾਹਿਬ ਤਿਲਕ ਜੰਝੂ ਬਹਾਨਾ ਕੋਈ ਵੀ ਬਣ ਗਿਆ। ਫਿਰ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਸੱਤ ਕੁਰਬਾਨੀਆਂ ਔਰ ਏਡਾ ਵੱਡਾ ਇਤਿਹਾਸ ਸਿਰਜਿਆ ਅੱਜ ਦੇਸ਼ 'ਚ। ਜੇ ਸਤਿਕਾਰਯੋਗ ਕਹਿ ਲਓ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਰਾਜ ਕਰਦੇ ਨਾ, ਇਹ ਕਦਾਚਿਤ ਨਹੀਂ ਸੀ ਹੋ ਸਕਦਾ। ਅੱਜ ਤੱਕ ਰਾਜ ਹੁੰਦਾ ਮੁਗਲਾਂ, ਰੰਗੜਾਂ, ਗੁੱਜਰਾਂ ਦਾ। ਜੇ ਨਾ ਪਟਣੇ ਆਉਂਦੇ ਗੁਜਰੀ ਦੇ ਦੁਲਾਰੇ, ਸਾਡੇ ਦੁੱਖੜੇ ਕੌਣ ਬਣਾਉਂਦਾ ਕਲਗੀ ਵਾਲੜਿਆ। ਜੇ ਅਵਤਾਰ ਧਾਰ ਕੇ ਤੂੰ ਨਾ ਜੱਗ ਤੇ ਆਉਂਦਾ, ਭਗਤੀ ਦੁਨੀਆ ਅੰਦਰ ਕਦੇ ਵੀ ਸ਼ਕਤੀ ਬਣਦੀ ਨਾ, ਜੇ ਨਾ ਸਾਧਾਂ ਦੇ ਹੱਥ ਤੂੰ ਤਲਵਾਰ ਫੜਾਉਂਦਾ। ਅੱਜ ਨੂੰ ਮਰ ਮੁੱਕ ਜਾਂਦੀ ਅਣਖ ਪੰਜਾਬੀ ਸ਼ੇਰਾਂ ਦੀ, ਜੇ ਨਾ ਤਿੱਖੀਆਂ ਤੇਗਾਂ ਉੱਤੇ ਨਾਚ ਨਚਾਉਂਦਾ।
ਜਬੇ ਬਾਣ ਲੱਗ ਗਏ, ਤਵੈ ਰੁੱਸ ਜਾ ਕੇ ਮਹਾਰਾਜ ਨੇ। ਪਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇਖੋ, ਵੱਡੇ ਜੂਝੇ ਚਮਕੌਰ ਸਾਹਿਬ, ਉਹ ਇੱਕ ਯੁੱਧ ਹੋਇਆ ਆਹਮਣੇ ਸਾਹਮਣੇ, ਉੱਥੇ ਮਹਾਰਾਜ ਸ਼ਾਬਾਸ਼ ਪੁੱਤਰ ਦਲੇਰੀ ਸੇ ਲੜੋ, ਹੈਂ, ਇਹ ਮਹਾਰਾਜ ਉੱਤੋਂ ਲਲਕਾਰੇ ਮਾਰਦੇ। ਜੇ ਛੋਟੇ ਸਾਹਿਬਜ਼ਾਦਿਆਂ ਦਾ ਨੂਰਾ ਮਾਈ ਦੱਸਦਾ, ਮਹਾਰਾਜ ਕਹਿੰਦੇ ਇਹਨਾਂ ਨਿੱਕਿਆਂ ਢੋਲ ਸਿਪਾਹੀਆਂ ਨੇ ਮੇਰੀ ਰੱਖ ਲਈ ਸਰਦਾਰੀ ਏ, ਪਰ ਇਹਨਾਂ ਬੱਚਿਆਂ ਨਾਲੋਂ ਸੱਚ ਸਮਝੋ ਇਹ ਸਿੱਖੀ ਮੈਨੂੰ ਪਿਆਰੀ ਏ। ਅੱਜ ਅਸੀਂ ਬਹਿਰੂਪੀਏ ਤਾਂ ਨਹੀਂ ਬਣਦੇ ਜਾਂਦੇ ਕਿ ਸਿੱਖੀ ਸਾਡੇ ਪੱਲੇ ਹੈਗੀ ਆ? ਸਿੱਖੀ ਸਿਦਕ ਦੀ ਆ, ਸਿੱਖੀ ਭੇਖ ਰੇਖ ਦੀ ਨਹੀਂ। ਕੀ ਅਸੀਂ ਸਾਹਿਬਜ਼ਾਦਿਆਂ ਨੂੰ ਪਿਆਰ ਦੇਣ ਲਈ ਸੱਚਮੁੱਚ ਜਾਂਦੇ ਆ? ਕੀ ਅਸੀਂ ਉਹ ਪੋਲਿਊਸ਼ਨ ਹੀ ਤਾਂ ਨਹੀਂ ਪੈਦਾ ਕਰਦੇ, ਕਿਤੇ ਪਟਾਕੇ ਚਲਾ ਕੇ, ਕਿਤੇ ਅੱਗਾਂ ਲਾ ਕੇ, ਕਿਤੇ ਸਾਊਂਡ ਆ ਕਿੱਡਾ ਕੰਨਾਂ ਦੇ ਵਿੱਚ ਤੁਹਾਡੇ, ਉਹ ਉਹ ਤਾਂ ਉਹ ਤਾਂ ਇਦਾਂ ਲੰਘਦੇ ਬੰਦੇ ਦਾ ਪਤਾ ਨਹੀਂ ਲੱਗਣਾ ਚਾਹੀਦਾ ਵੀ ਇੱਥੋਂ ਬੰਦਾ ਲੰਘ ਗਿਆ ਯਾਰ।
ਜਦੋਂ ਨਗਰ ਕੀਰਤਨ ਜਾਵੇ,
ਇਹ ਨਗਰ ਕੀਰਤਨ ਜੋ ਜਾਵੇ ਐਡੀ ਐਡੀ ਜਾਣੀ ਕਿ ਅਧੀਨਗੀ।
ਹੂੰ
ਇਹ ਇਹ ਨਹੀਂ ਵੀ ਬੀਜਨਾਸ ਹੋ ਗਿਆ। ਮੈਂ ਦੇਖੇ ਨਿੱਕੇ ਨਿੱਕੇ ਬੱਚੇ ਨੰਗੇ ਨੰਗੇ ਪੈਰੀ, ਬਹੁਤ ਬਹੁਤ ਉਹ ਉਹ ਅਸਲੀ ਅਸਲੀ ਖੇਡ।
ਹਾਂ, ਬਹੁਤ ਸ਼ਰਧਾ ਹੈ, ਤੁਸੀਂ ਦੇਖ ਰਹੇ ਹੋ ਬਾਹਰ।
ਪੈਰਾਂ 'ਚ ਜੋੜੇ ਨਹੀਂ ਤੇ ਮਾਈਆਂ ਉਹਨਾਂ ਨੂੰ ਸਜਾ ਕੇ ਲੈ ਕੇ ਜਾ ਰਹੀਆਂ, ਸੀਸ ਦਮਾਲੇ ਆ, ਗਲ ਚੋਲੇ ਆ, ਤੇੜ ਕਸ਼ਹਿਰੇ ਆ, ਲੱਕ ਨਾਲ ਕਮਰ ਕੱਸੇ ਆ, ਉਹ ਬਾਜਾਂ ਵਾਲੇ ਦੇ ਲਾਲ ਹੀ ਆ।
ਹੂੰ
ਮਹਾਰਾਜ ਕਹਿੰਦੇ ਮੈਂ ਇਹਨਾਂ ਵੱਟੇ ਵਟਾਏ ਅਜੀਤ ਸਿੰਘ ਤਾਂ ਵਾਰਿਆ, ਇਹ ਅਜਿੱਤ ਰਹਿਣ, ਇਹਨਾਂ ਨੂੰ ਕੋਈ ਜਿੱਤ ਨਾ ਸਕੇ, ਇਹ ਜੁਝਾਰੂ ਰਹਿਣ। ਜੁਝਾਰ ਸਿੰਘ ਵੀ ਇੱਥੇ ਹੀ ਆ। ਇਹਨਾਂ ਦੇ ਬਲ ਇੰਨਾ ਤਕੜਾ ਜ਼ੋਰਾਵਰ, ਤੇ ਇਹਨਾਂ ਦੀ ਹਰ ਮੈਦਾਨ ਹਰ ਦੀਵਾਨ ਫਤਿਹ ਰਵੇ। ਫਤਿਹ ਸਿੰਘ ਵੀ ਇੱਥੇ ਹੀ ਆ।
ਤੁਸੀਂ ਨਾ ਸੱਤ, ਤੁਸੀਂ ਕਿਹਾ ਸੱਤ ਵਾਰੇ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਸੱਤ ਵਾਰ ਕੇ ਵੀ ਤੇਰਾ ਭਾਣਾ ਮੀਠਾ ਲਾਗੇ ਕਿਹਾ।
ਹਾਂ, ਇੱਕ ਨਹੀਂ, ਉਹ ਉਹ ਇੱਕ ਗੱਲ ਆ ਗੁਰੂ ਨਾਨਕ ਦੇਵ ਜੀ ਦੇ ਵੇਲੇ ਦੀ ਜਿਹੜੀ ਮੈਂ ਕਹੀ ਨਾ, ਇਦਾਂ ਤਾਂ ਬਹੁਤ ਕੁਰਬਾਨੀਆਂ ਹੋਈਆਂ। ਅੱਜ ਤਾਂ ਜੇ ਕਹੀਏ ਜ਼ੁਲਮ ਦੇ ਖਿਲਾਫ ਲੱਖਾਂ ਤੋਂ ਵੀ ਟੱਪ ਗਈ ਹੋਣੀ ਖੇਡ, ਜਿੰਨੀਆਂ ਕੁਰਬਾਨੀਆਂ ਕੋਈ ਤਾਰੇ ਗਿਣ ਸਕਦਾ, ਜਿੰਨੀਆਂ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਜ਼ੁਲਮ ਦੇ ਖਿਲਾਫ ਲੜੇ, ਇੰਨੀਆਂ ਤਾਂ ਕਿਤੇ ਵੀ ਹੈ ਨਹੀਂ ਗੀਆਂ, ਕਿਤੇ ਵੀ ਹੈ ਨਹੀਂ ਗੀਆਂ। ਕਿਸੇ ਦਾ ਇੱਕ ਆ, ਕਿਸੇ ਚ ਪੰਜ, ਸੱਤ, ਦਸ, ਵੀਹ, ਪੰਜਾਹ ਹੋਣਗੇ, ਪਰ ਸੱਚ ਲਈ ਇੰਨੀਆਂ ਕੁਰਬਾਨੀਆਂ। ਆਰੇ ਸਿਰਾਂ ਤੇ ਦੱਸੋ ਕਿੱਥੇ ਫਿਰਿਆ, ਦੇਗਾਂ ਵਿੱਚ ਦੱਸੋ ਕਿੱਥੇ ਕੜ੍ਹੇ ਆ, ਜੰਡਾਂ ਨਾਲ ਵੱਜ ਕੇ ਦੱਸੋ ਕਿੱਥੇ ਸੜੇ ਆ, ਐ ਦੁਫਾੜ ਕਿੱਥੇ ਹੋਏ ਆ, ਖੱਲਾਂ ਕਿੱਥੇ ਲਾਹੀਆਂ, ਬੰਦ ਬੰਦ ਕਿੱਥੇ ਕੱਟੇ ਗਏ, ਖੋਪੜੀਆਂ ਕਿੱਥੇ ਲੱਥੀਆਂ, ਸਾਰਾ ਕੁਝ ਇੱਥੇ ਹੀ ਹੋਇਆ। ਔਰ ਇੰਨਾ ਕੁਝ ਕਰਵਾ ਕੇ ਵੀ ਉਹ ਇੱਕੋ ਹੀ ਗੱਲ ਕਹਿੰਦੇ ਰਹੇ ਕਿ ਅਸੀਂ ਕੁਝ ਨਹੀਂ ਮਹਾਰਾਜ ਤੈਂ ਉਹ ਮਗਰ ਸ਼ਕਤੀ ਮਹਾਰਾਜ ਦੀ ਵਾ। ਸਾਹਿਬਜ਼ਾਦਿਆਂ ਮਗਰ ਵੀ, ਸ਼ਹੀਦਾਂ ਸਿੰਘਾਂ ਮਗਰ ਵੀ, ਗੁਰੂ ਕੇ ਸਿੰਘਾਂ ਮਗਰ ਵੀ, ਜਿੱਥੇ ਵੀ ਜੇਲ੍ਹਾਂ 'ਚ ਵੀ ਜੇ ਡੋਲੇ ਨੇ ਤਾਂ ਕਈ ਦੇਖੇ ਆ ਨਵੇਂ ਨਵੇਂ ਸਿੰਘ ਸਜੇ, ਉਹ ਡੋਲ ਗਏ, ਥਿੜਕ ਗਏ ਜਾਂ ਨਹੀਂ ਪ੍ਰਵਾਨ ਚੜ੍ਹ ਸਕੇ।
ਕੁਰਸੀਆਂ ਦੇ ਲਾਲਚਾਂ ਤੇ ਡੁੱਲ ਗਏ ਜਾਂ ਕਿਸੇ ਹੋਰ। ਹੁਣ ਆਪਣੇ ਇਲਾਕੇ ਦੀ ਇੱਥੇ ਤੇ ਸਿੰਘ ਆ ਭਾਈ ਜਗਤਾਰ ਸਿੰਘ ਵਰਗੇ, ਭਾਈ ਸਾਹਿਬ ਹੋਰ ਕਿੰਨੇ ਬਹੁਤ, ਕਿਹੜਾ ਕਿਹੜਾ ਨਾਮ ਹੈ, ਇੱਕ ਦਾ ਥੋੜੀ। ਉਹ ਜੇਲਾਂ ਕੱਟ ਰਹੇ ਭਾਈ ਗੁਰਮੀਤ ਸਿੰਘ, ਉਹ ਪਰੋਲ ਤੇ ਆਇਆ, ਦਰਸ਼ਨ ਕੀਤੇ ਉਹਦੇ, ਮਿਲਿਆ, ਉਹਦੇ ਅੰਦਰ ਇੰਨਾ ਕੁ ਧੀਰਜ ਸੀ। ਉਹ ਕੌਣ ਦਿੰਦਾ?
ਹਲੀਮੀ।
ਮਹਾਰਾਜ ਹੀ ਦਿੰਦਾ। ਆਟੋ ਰਿਕਸ਼ੇ ਚਲਾ ਕੇ ਵੀ ਜੇ ਪਰਿਵਾਰ ਉਹਨਾਂ ਨੂੰ ਗਿਲਾ ਹੀ ਨਹੀਂ ਕੋਈ। ਨਹੀਂ ਤਾਂ ਮਾੜੀ ਜਿਹੀ ਇੰਨਾ ਕੁ ਖੂਨ ਜਿਹਾ ਲੱਗ ਜਾ ਚੀਚੀ ਨੂੰ ਤਾਂ ਐਡੇ ਤਗੜੇ ਸ਼ਹੀਦ ਬਣ ਜਾਂਦੇ, ਕੁਰਬਾਨੀਆਂ ਸੇਲ ਤੇ ਲਾਈ ਬੈਠੇ ਆ। ਕੀਤਾ ਕਤਰਿਆ ਕੱਖ ਨਹੀਂ। ਲੜਾਈਆਂ ਦੁਨਿਆਵੀ ਚਲੋ ਹੋਰ ਬਣ ਗਈਆਂ, ਪਰ ਜਿਹੜੀ ਮਹਾਰਾਜ ਦੀ ਖੇਡ ਜਾਂ ਮਹਾਰਾਜ ਦੇ ਪਿਆਰਿਆਂ ਦੀ ਵੱਡੀ ਆ ਵੀਰਾ, ਬਹੁਤ ਵੱਡੀ।
ਬਾਬਾ ਜੀ, ਧਰਮ ਬਹੁਤ ਨੇ, ਕੁਰਬਾਨੀਆਂ ਬਹੁਤ ਹੋਣਗੀਆਂ, ਸਰਹੰਦ ਵਰਗਾ ਇਤਿਹਾਸ ਹੈ ਕਿਤੇ?
ਇਹ ਫਤਿਹਗੜ੍ਹ ਸਾਹਿਬ ਵਰਗਾ ਕਿਤੇ ਨਹੀਂ। ਦੇਖੋ ਜਿਹੜੀ ਤਸ਼ਬੀਹ ਦੇਣ ਦੇ ਇਸਲਾਮ ਦੀ ਹਸਨ ਹੁਸੈਨ ਜੀ ਦੀ, ਉਹ ਤਾਂ ਉਹ ਤਾਂ ਬਜ਼ੁਰਗ ਚਾਲੀ ਸਾਲ ਤੋਂ ਉੱਪਰ ਆ ਉਹਨਾਂ ਦਾ ਜਿਹੜਾ ਉਹ, ਪਰ ਉਹ ਤਾਂ ਕਿਉਂਕਿ ਉਹ ਆਪਣੇ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ ਆ, ਉਮਰ ਵੱਡੀ ਆ ਉਹਨਾਂ ਦੀ, ਐਡੀ ਉਮਰ 'ਚ ਨਹੀਂ। ਬਾਬੇ ਫਤਿਹ ਸਿੰਘ ਤੋਂ ਬਾਅਦ ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਬੱਚਾ ਵੀ ਛੋਟਾ ਜਿਹਾ ਸੀ, ਅਜੈ ਸਿੰਘ, ਚਾਰ ਸਾਲ ਪੂਰੇ, ਉਹਦੇ ਛੋਟੀ ਉਮਰ ਹੀ ਸੀ। ਉਹ ਉਹਦਾ ਕੱਢ ਕੇ ਆਪਣਾ ਦਿਲ ਉਹਦੇ ਪਿਓ ਦੇ ਮੂੰਹ 'ਚ ਪਾਇਆ, ਕਹਿੰਦਾ ਕਿੱਦਾਂ ਦਾ ਲੱਗਾ? ਕਹਿੰਦਾ ਉਦਾਂ ਹੀ ਲੱਗਾ ਜਿੱਦਾਂ ਵਿਆਹ ਵਾਲੇ ਦਿਨ ਸੱਸ ਮੂੰਹ ਮਿੱਠਾ ਕਰਾਉਂਦੀ ਆ। ਕਹਿੰਦਾ ਹੁਣ ਇਦਾਂ ਹੀ ਚਾਹੀਦਾ ਸੀ, ਮੈਂ ਲਾੜਾ ਬਣ ਕੇ ਮੌਤ ਵਰਨੀ ਆ, ਉਹ ਤੋਂ ਪਹਿਲਾਂ ਮੇਰਾ ਮੂੰਹ ਜਿਵੇਂ ਸੱਸ ਮਿੱਠੇ ਨਾਲ ਲੱਡੂਆਂ ਨਾਲ ਕਰਾਉਂਦੀ ਆ, ਮੇਰਾ ਮੂੰਹ ਏਦਾਂ ਹੀ ਪੁੱਤ ਦੇ ਕਲੇਜੇ ਨਾਲ ਹੀ ਮੂੰਹ ਮਿੱਠਾ ਕਰਾਉਣਾ ਚਾਹੀਦਾ ਹੈ। ਕਿਤੇ ਇਹੋ ਜਿਹਾ ਇਤਿਹਾਸ ਕਿਤੇ ਨਹੀਂ। ਫਿਰ ਐ ਐਦਾਂ ਨੋਚਿਆ ਜਮੂਰ ਪਾ ਕੇ ਖਿੱਚਤਾ, ਅੱਖਾਂ ਕੱਢ ਦਿੱਤੀਆਂ। ਉਹ ਭਾਈ ਮਨੀ ਸਿੰਘ ਉਹ ਜਦੋਂ ਇੱਥੇ ਵੱਢਣ ਲੱਗਾ, ਕਹਿੰਦੇ ਨਹੀਂ ਆ ਆ ਵੱਢ ਪਹਿਲਾਂ ਚ ਬੰਦ ਬੰਦ ਆ ਨਾ, ਆ ਬੰਦ ਆ ਪੁੱਤ, ਇੱਥੋਂ ਨਹੀਂ। ਫਿਰ ਉਹ ਸਿੱਧਾ ਮੋਢਾ ਵੱਢਣ ਲੱਗਾ, ਕੂਹਣੀ ਮੋਹਰੇ ਕਿਤੇ, ਕਹਿੰਦੇ ਆ ਇੱਥੋਂ ਹੈ ਕਿਤੇ ਐਸਾ। ਇਹ ਇਹ ਇਹਨਾਂ ਦੀ ਕੁਰਬਾਨੀ ਚੋਂ ਹੀ ਮਿਲਿਆ ਸਭ ਕੁਝ। ਮੋਢੇ ਹੀ ਆ ਬਾਬਾ ਫਤਿਹ ਸਿੰਘ ਜੀ, ਫਤਿਹ ਸਿੰਘ ਕੇ ਜਥੇ ਸਿੰਘ ਜੀ, ਜਿਹੜਾ ਫਰਲੇ ਵਾਲੇ ਨਿਹੰਗ ਸਿੰਘ ਆ, ਉਹ ਵੀ ਬਾਬਾ ਫਤਿਹ ਸਿੰਘ ਦੇ ਰਾਹੀਂ ਅਕਾਲ ਪੁਰਖ ਦਾ ਸਰੂਪ ਪ੍ਰਗਟ ਕਰਾਇਆ ਸੀ ਮਹਾਰਾਜ ਨੇ।
ਬਾਬਾ ਜੀ, ਕਿੰਨੀ ਠੰਡ ਹੋਣੀ ਆ ਹੁਣ, ਮੈਂ ਵੀ ਜੈਕਟ ਪਾਈ ਆ, ਤੁਸੀਂ ਵੀ ਪਾਈ ਆ, ਠੰਡੇ ਬੁਰਜ ਦੇ ਹਾਲਾਤ ਕੀ ਹੋਣੇ ਨੇ ਨਿੱਕੀਆਂ?
ਬਹੁਤ ਬਹੁਤ ਕਦੇ ਨਾ ਹੋਰ ਨਹੀਂ ਤਾਂ ਉਦਾਂ ਹੀ ਕੱਪੜਿਆਂ ਤੋਂ ਬਿਨਾਂ ਬਾਹਰ ਗੇੜਾ ਹੀ ਕੱਢ ਦਿਓ ਤੇ ਆਪਾਂ ਬਿਮਾਰ ਹੋ ਜਾਂਦੇ ਆ।
ਹਾਂ, ਬਿਮਾਰ ਹੋ ਜਾਂਦੇ।
ਉਹ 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 ਬਹੁਤ ਵੱਡੇ ਸਿੱਧਕ ਆ, ਆਣ ਕੇ ਸ਼ਹੀਦ ਸਿੰਘ ਨਾਲ ਖੜ ਗਏ। ਹਾਂਜੀ, ਉਹਨਾਂ ਲਾਲਾਂ ਦੇ ਨਾਲ ਖੜੇ ਆ। ਲਾਲਾਂ ਨੇ ਕਚਹਿਰੀ 'ਚ ਜਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਤੇ ਜਕਾਰਾ ਕਿ ਜਾਂ ਛੋਟੀ ਗੱਲ ਸੀ ਕਿਤੇ? ਸਾਰੇ ਦੁਸ਼ਮਣ ਬੈਠੇ ਆ ਉੱਥੇ ਜਾ ਕੇ ਗੱਜਣਾ, ਤੇ ਉਹ ਕਹਿਣ ਵੀ ਇਹ ਨਹੀਂ ਇੱਥੇ ਸਲਾਮ, ਕਹਿੰਦੇ ਨਹੀਂ।
ਉਹਨਾਂ ਦੇ ਪਿੱਪਲ ਨਾਲ ਬੰਨ੍ਹ ਕੇ, ਹਨਾ ਜੀ, ਉਹ ਉਹ ਛਟੀ ਆਪਾਂ ਕਹਿੰਦੇ ਸੋਟੀ, ਉਹਨੂੰ ਖਮਚੀ ਲਿਖਿਆ, ਖਮਚੀਆਂ ਮਾਰੀਆਂ।
ਗੁਲੇਲਾਂ ਮਾਰ।
ਇੱਧਰ ਦੀ ਬੋਲੀ ਉਹ ਖਮਚੀ। ਕੁਛ ਇੰਨੀਆਂ ਤਕੜੀਆਂ, ਇਹਦਾ ਜਿੱਥੇ ਵੱਜਦੀ ਸੀ ਇਹਦਾ ਨਾਲ ਹੀ ਇਹਦਾ ਮਾਸ ਲਾਹੁੰਦੀ ਜਾਂਦੀ ਸੀ। ਫੇਰ ਗਲੇਲਾਂ ਉਹਨਾਂ 'ਚ ਪਾ ਕੇ ਰੋੜੇ ਏਦਾਂ ਏਦਾਂ ਮਾਰੇ ਛੱਡ ਛੱਡ। ਬਾਬਾ ਫਤਿਹ ਸਿੰਘ ਜੀ ਦੀ ਅੱਖ ਤੇ ਵੱਜਿਆ ਤਾਂ ਅੱਖ ਲਮਕ ਗਈ। ਹੱਥ ਬੰਨਿਓ ਸੀ, ਖਾਜ ਵੀ ਨਹੀਂ ਸੀ ਕਰ ਸਕਦੇ। ਆਪਣੇ ਕਿਤੇ ਹੁੰਦਾ ਉੱਥੇ ਖਾਜ ਆਉਂਦੀ ਆ, ਅੱਖ ਲਮਕ ਗਈ, ਉਹ ਵੀ ਨਹੀਂ।
ਹਾਂ,
ਜੇ ਖੋਲੇ ਨਾ, ਕਹਿੰਦੇ ਉਹ ਹੱਥ ਤੇ ਮਾਰੀ ਵੀ ਤੂੰ ਨਹੀਂ ਹੱਥ ਨਹੀਂ ਲਾ ਸਕਦਾ।
ਕਿੰਨਾ ਮੁਸ਼ਕਿਲ ਹੈ ਬਾਬਾ।
ਬਹੁਤ ਜ਼ਿਆਦਾ, ਬਹੁਤ। ਪਰ ਉਹ ਫੇਰ ਨਹੀਂ ਡੋਲੇ। ਅਸੀਂ ਮਾੜੇ ਮਾੜੇ ਲਾਲਚਾਂ ਤੇ ਡਿੱਗਦੇ ਫਿਰਦੇ ਆ, ਕੁਰਸੀ ਦੇ ਲਾਲਚ ਤੇ, ਕੋਈ ਕਿਸੇ ਲਾਲਚ ਤੇ, ਕੋਈ ਤੇ ਰੀਸਾਂ ਕਰੇ ਤਨਾੜੀਆਂ, ਰੀਸਾਂ ਉਹਨਾਂ ਦੀਆਂ ਕਰਦੇ ਫਿਰਦੇ ਆ, ਹਨਾ।
ਹਾਂ, ਰੀਸਾਂ ਸ਼ਹੀਦਾਂ ਦੀਆਂ।
ਨਹੀਂ, ਇਹ ਕਿਹਾ ਸਿਰਫ ਬਾਣੇ ਪਾਉਣ ਨਾਲ ਸਪਿਰਟ ਨਹੀਂ ਬਣਦੀ, ਵਰਦੀ ਨਾਲ ਜਾਂ ਗੱਲਾਂ ਕਰਨਾ ਨਹੀਂ। ਅੰਦਰੋਂ ਤਦੋਂ ਬਣਦੀ ਹੈ ਜਦੋਂ ਆਪਾਂ ਉਹਨਾਂ ਦੇ ਰੰਗ ਵਿੱਚ ਰੰਗੇ ਜਾਈਏ, ਬਾਣੀ ਪੜ੍ਹੀਏ। ਦੇਖੋ, ਜੇ ਬੁਨਿਆਦ ਪੱਕੀ ਆ ਨਾ, ਨੀਂਹ ਪੱਕੀ ਆ, ਤੇ ਉੱਪਰ ਜਿੱਡੇ ਮਰਜ਼ੀ ਉੱਪਰ ਸੱਤ ਮੰਜ਼ਲਾਂ ਉਸਾਰ ਲਓ। ਜੇ ਤੁਹਾਡੀ ਨੀਂਹ ਕਮਜ਼ੋਰ ਆ, ਉੱਥੇ ਨਹੀਂ ਚੰਗੀ ਤਰ੍ਹਾਂ ਬਣਾਈ ਗਈ ਨਾ, ਉਹ ਮਕਾਨ ਡਿੱਗ ਜਾਂਦੇ ਆ। ਇਦਾਂ ਹੀ ਸਿੱਖੀ ਆ, ਸਿੱਖੀ ਦੀ ਨੀਂਹ ਬਹੁਤ ਪੱਕੀ ਆ, ਪਰ ਅੱਜ ਵਾਲੇ ਅਸੀਂ ਅਸੀਂ ਜ਼ਿਆਦਾ ਨਾ, ਮੈਂ ਵੀ ਵਿੱਚੇ ਹੀ ਆ, ਨਿਕੰਮੇ ਹੋ ਗਏ ਆ। ਜਿੰਨਾ ਵੱਡਾ ਉਹਨਾਂ ਗੁਰੂ ਕੇ ਲਾਲਾਂ ਦਾ ਸਿਰ ਗਿਆ, ਅੱਜ ਤੇ ਮਾੜੀ ਜਿਹੀ ਗੱਲ ਸਾਰੇ ਰੋਣ ਲੱਗ ਜਾਂਦੇ ਜਾਂ ਅਸੀਂ ਆਪਣਾ ਲੈ ਕੇ ਬਹਿ ਜਾਂਦੇ, ਇਹ ਨਹੀਂ ਦੇਖਦੇ ਵੀ ਆਉਣ ਵਾਲੇ ਦਿਨ ਕਿਹੜੇ ਆ, ਸ਼ਹੀਦਾਂ ਦੀ ਐਡੀ ਵੱਡੀ ਕੁਰਬਾਨੀ ਆ।
ਮੈਂ ਆ ਰਿਹਾ ਸੀ,
ਅਸੀਂ ਆਪਣੀਆਂ ਗੱਲਾਂ ਤੇ ਮਾੜੀ ਮਾੜੀ ਤੇ ਹਾਏ ਮੈਂ ਨਾ ਹੋ ਗਿਆ, ਹਾਏ ਮੈਂ ਨਾ ਹੋ ਗਿਆ, ਉਧਰੋਂ ਉਹ ਕਹਿੰਦਾ ਮੈਂ ਨਹੀਂ ਕੀਤਾ ਜੀ, ਤੂੰ ਨਹੀਂ ਕੀਤਾ ਜੀ। ਮੁੜ ਕੇ ਦੂਜੇ ਦਿਨ ਨੈੱਟ ਤੇ ਕੀ ਕਰਦੇ ਫਿਰਦੇ, ਕਿਹੜੇ ਰੌਲਿਆਂ 'ਚ ਪੈ ਗਏ। ਇਹ ਦਿਨ ਇੰਨੇ ਸਹਿਜ ਦੇ, ਇੰਨੇ ਟਿਕਾ ਦੇ, ਠੀਕ ਆ, ਬੀਰਸ ਹੋਣਾ ਚਾਹੀਦਾ। ਕਈ ਵਾਰੀ ਨਹੀਂ ਗੱਲ ਮੰਨਦੇ, ਉੱਥੇ ਅੜ ਜਾਓ, ਪਰ ਇਦਾਂ ਵੀ ਇੰਨੀ ਛੇਤੀ ਵੀ ਨਹੀਂ ਨਾ। ਥੋੜਾ ਆਪਣੇ ਵਿੱਚ ਸਹਿਣਸ਼ੀਲਤਾ ਤੇ ਰੱਖੋ। ਸਾਹਿਬਜ਼ਾਦਿਆਂ ਦੀ ਦਾਸਤਾਨ ਸੁਣਾਉਨੇ ਆ, ਸ਼ਹੀਦਾਂ ਦੀ ਆਪਾਂ ਸਿਫਤ ਸਾਲਾਹ ਕਰਦੇ ਆ, ਠੀਕ ਹੈ, ਉਹਨਾਂ ਦਾ ਜਸ ਗਾਉਣ ਕਰਕੇ ਤੁਹਾਡੇ ਅੰਦਰ ਸ਼ਕਤੀ ਆ ਜਾਂਦੀ ਆ, ਪਰ ਉਹਨੂੰ ਜਰਨਾ ਵੀ ਸਿੱਖੋ ਨਾ।
ਮੈਂ ਇਸੇ ਸਵਾਲ ਤੇ ਆ ਰਿਹਾ ਸੀ।
ਅਜਰ ਨੂੰ ਜਰਨਾ ਬਹੁਤ ਔਖਾ।
ਸ਼ਹੀਦਾਂ ਦੇ ਦਿਨ ਚੱਲਦੇ ਆ, ਉਧਰ ਦਲੇਰ ਕੌਰ ਖਾਲਸਾ ਜੀ ਦਾ ਵਿਵਾਦ ਖੜਾ ਹੋ ਗਿਆ ਸੀ, ਤੁਸੀਂ ਇਸ ਬਾਬਤ?
ਉਹ ਤੇ ਵੈਸੇ ਨਿਬੜ ਗਿਆ, ਉਹ ਤੁਸੀਂ ਦੇਖ ਹੀ ਲੈਣਾ, ਸਿੰਘ ਉਹਨਾਂ ਦੇ ਘਰ ਚਲੇ ਗਏ ਆ, ਪਰ ਉਹ ਨਹੀਂ ਸੀ ਹੋਣਾ ਚਾਹੀਦਾ।
ਹੂੰ
ਜੇ ਉਹਨਾਂ ਨੂੰ ਵੀ ਕਿਸੇ ਨੇ ਕੋਈ ਗਲਤ ਬੋਲਿਆ, ਉਹਨੂੰ ਵੀ ਨਹੀਂ ਸੀ ਇਦਾਂ ਬਾਅਦ ਚ ਗੱਲ ਕਰ ਲੈਂਦੇ। ਇਹ ਥੋੜ੍ਹਾ ਵੀ ਉਹ ਸਟੇਜ ਤੇ ਬੋਲ ਰਿਹਾ ਤੇ ਤੁਸੀਂ ਉੱਥੇ ਬੋਲਣ ਲੱਗ ਜਾਓ, ਉਹ ਨਹੀਂ ਸੀ ਉਦੋਂ ਕਰਨਾ, ਬਾਅਦ ਚ ਕਰ ਲੈਂਦੇ।
ਹੂੰ
ਦੂਜੀ ਗੱਲ, ਉਹ ਐਡਾ ਵੱਡਾ ਮਸਲਾ ਨਹੀਂ ਸੀ ਇਹਨਾਂ ਦਿਨਾਂ 'ਚ ਖੜਾ ਕਰਨਾ ਚਾਹੀਦਾ ਉਹ, ਕਿਉਂਕਿ ਭਾਵੁਕ ਹੋ ਜਾਂਦੇ ਬੱਚੇ।
ਹੂੰ
ਬੱਚਿਆਂ 'ਚ ਉਹੀ ਗੱਲ ਹੋ ਗਈ ਨਾ, ਜਿਹੜੀ ਸਹਿਣਸ਼ੀਲਤਾ ਹੈ ਬਹੁਤ ਵੱਡੀ ਸ਼ਕਤੀ ਤੇ ਬਹੁਤ ਵੱਡੀ ਤਾਕਤ ਆ, ਇਹ ਨਹੀਂ ਰਹਿੰਦੀ।
ਹੂੰ ਹੂੰ
ਕਿਉਂਕਿ ਉੱਥੇ ਜਦੋਂ ਆਪਾਂ ਯੋਧਿਆਂ ਦਾ ਹੁਣ ਚਮਕੌਰ ਦਾ, ਸ਼ਾਇਦ ਉਹ ਚਮਕੌਰ ਸਾਹਿਬ ਦਾ ਸੁਣਾ ਰਹੇ ਸੀ, ਉਸੇ ਤੀਰਾਂ ਤਲਵਾਰਾਂ ਨਾਲ ਯੁੱਧ ਹੋ ਰਿਹਾ, ਉਹ ਸੁਣਾਉਣ ਵਾਲੇ ਤੇ ਵੀ ਅਸਰ ਹੁੰਦਾ ਹੀ ਆ। ਉਧਰ ਉਹ ਸਿੰਘ ਨੇ ਕੋਈ ਬਚਨ ਕੀਤੇ ਹੋਣੇ ਆ ਤੇ ਉਹ ਵੀ ਉਦੋਂ ਗਰਮਜੋਸ਼ੀ ਚ ਉਹਨੇ ਵੀ ਮੋਹਰਿਓ ਕਹਿ ਤੇ, ਕਿਉਂਕਿ ਹੁਣ ਤੁਸੀਂ ਦੋਵਾਂ ਪੱਕਾਂ ਵਾਲੀਆਂ ਜਿਹੜੀਆਂ ਸੁਣੀਆਂ ਹੋਣੀਆਂ ਤੇ ਹੈਗੇ ਤਾਂ ਦੋਏ ਆਪਣੇ, ਉਹ ਵੀ ਧੀ ਸਾਡੀ ਆ, ਸਾਡੇ ਕੋਲੋਂ ਹੀ ਸਿੱਖੀ ਬੱਚੀ ਆ ਆਪਣੇ, ਉਹ ਸਾਰਾ ਨੈਟ ਤੋਂ ਫੋਲੋ ਕਰਦੇ ਆ ਜਾਂ ਦੂਜੇ ਵੀ ਜਥੇ ਬਹੁਤ ਆ ਬਾਣੇ ਚ ਆਏ ਜਾਂ ਉਹ ਉਹਨਾਂ ਨੂੰ ਉਹ ਉਹਨਾਂ ਨੂੰ ਅਸੀਂ ਹੁਣ ਕੀ ਕਹਿ ਸਕਦੇ, ਸਾਡੇ ਸਾਡੇ ਹੀ ਰਹਿਣੇ ਆ ਜੋ ਮਰਜ਼ੀ ਕਰਨ।
ਤਹੱਮਲ ਹੋਣਾ ਚਾਹੀਦਾ।
ਏਦਾਂ ਹੀ ਉਹ ਜਿਹੜੇ ਦੂਜੇ ਵੀ ਵੀਰ ਉਹ ਪੰਜਾਬ ਸੋਹਣਾ ਜਿਹਨਾਂ ਦਾ ਨਾਂ ਲਿਆ, ਉਹਦੀ ਇੰਟਰਵਿਊ ਸੁਣਿਓ, ਕਹਿੰਦਾ ਵੀ ਮੈਂ ਹੁਣ ਤਾਂ ਬਹੁਤ ਕਰੜੇ ਲਫ਼ਜ਼ ਕਹਿ ਤੇ, ਪਰ ਮੈਂ ਉਹ ਵੀ ਨਹੀਂ ਕਹਿੰਦਾ, ਉਹਨਾਂ ਨੂੰ ਵੀ ਕਹਿੰਦਾ ਬਾਬੇ ਕਾਹਨੂੰ ਕੌੜੇ ਬੋਲਣਾ, ਇੱਕ ਦੂਜੇ ਨੂੰ ਬੋਲੋ। ਜੇ ਕੀੜੇ ਪੈਣ ਵਾਲੀ ਗੱਲ ਤੇ ਆ ਗਏ, ਉਹਦੇ ਪੈ ਗਏ, ਉਹਦੇ ਪੈ ਗਏ, ਨੁਕਸਾਨ ਤਾਂ ਪੰਥ ਦਾ ਹੀ ਹੋਇਆ।
ਪੰਥ ਦਾ ਹੀ
ਕਿਹੜੀਆਂ ਗੱਲਾਂ 'ਚ ਆਪਾਂ ਤੁਰ ਪਏ ਆ ਨਾ, ਇਹ ਜਰਨ ਸ਼ਕਤੀ ਘਟ ਗਈ, ਸਾਰੀ ਘਟ ਗਈ, ਹੈ ਨਹੀਂ।
ਸਹਿਨਸ਼ੀਲਤਾ ਰਹੀ ਨਹੀਂ।
ਮੈਂ ਵੀ ਮੈਂ ਵੀ ਇਹ ਗੱਲ ਆਪਣੇ ਤੇ ਵੀ ਮੰਨਦਾ, ਕਹਿਣਾ ਸੌਖਾ ਪਰ ਜਦੋਂ ਆਪ ਦਿਖਾਉਣਾ ਪੈਂਦਾ ਤਾਂ ਨਹੀਂ ਰਹਿੰਦੀ।
ਅੱਛਾ, ਦੋ ਬੋਲ ਜਾਂਦੇ ਜਾਂਦੇ ਬਾਬਾ ਫਤਿਹ ਸਿੰਘ ਤੇ ਜ਼ੋਰਾਵਰ ਦੇ ਲਈ ਕੁਝ ਕਹਿ ਦਿਓ।
ਹੈ ਕੋਈ ਦਾਦੀ ਦੁਨੀਆ ਉੱਤੇ ਜਿਹੜੀ ਕਹੇ ਜ਼ਾਲਮੋ ਆਓ ਆਓ, ਜ਼ੁਲਮ ਸਿਤਮ ਜਿਹੜਾ ਵੀ ਢਾਉਣਾ ਮੇਰੇ ਹੀ ਪਰਿਵਾਰ ਤੇ ਢਾਓ, ਜ਼ੋਰਾਵਰ ਤੇ ਫਤਿਹ ਸਿੰਘ ਨੂੰ ਖੂਨੀ ਕੰਧਾਂ ਵਿੱਚ ਚਣਾਓ, ਲਹੂ ਮੇਰੇ ਵਿੱਚ ਡੋਬ ਡੋਬ ਕੇ ਡੁੱਬ ਜਾਣਿਓ ਇੱਟਾਂ ਲਾਓ, ਜ਼ਾਲਮ ਹਾਕਮੋ ਕੰਧ ਉਸਾਰੋ, ਕੰਧ ਤੋਂ ਸਦਕੇ ਜਾਵਾਂਗੀ ਮੈਂ, ਜੇ ਮਜ਼ਦੂਰ ਕਿਹਾ ਨਹੀਂ ਮੰਨਦੇ ਤੇ ਇੱਟਾਂ ਖੁਦ ਪਕੜਾਵਾਂਗੀ ਮੈਂ। ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ। ਬਸ ਜੇ ਉੱਥੇ ਨਹੀਂ ਗਏ ਨਾ ਜਾਂ ਨਹੀਂ ਆ ਸਕੇ ਇੱਥੇ, ਜਿੱਥੇ ਵੀ ਬੈਠੇ ਹੋ ਉਹਨਾਂ ਦਾ ਧਿਆਨ ਧਰ ਕੇ ਨਮਸਕਾਰ ਕਰੋ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਤਾਂ Bhai Tarsem Singh Mornwali ਖਾਸ ਤੌਰ ਤੇ ਬਣੇ ਹੋਏ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਤਹੱਮਲ ਦੇ ਦਿਨ ਨੇ ਤੇ ਪੰਥ ਨੂੰ ਬਹੁਤ ਤਹੱਮਲ ਦੇ ਨਾਲ ਹਰ ਇੱਕ ਚੀਜ਼ ਨੂੰ ਵਿਚਰਨਾ ਚਾਹੀਦਾ ਹੈ। ਸ਼ਹੀਦੀ ਸਾਕੇ ਨੂੰ ਲੈ ਕੇ ਵੀ ਬਹੁਤ ਵਡਮੁੱਲੇ ਵਿਚਾਰ ਪੇਸ਼ ਕੀਤੇ ਨੇ। ਕੈਮਰਾ ਪਰਸਨ ਰੌਸ਼ਨ ਗਗਨ ਸ਼ੁਕਲਾ, Daily Post Punjabi.